ਔਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਦਾਸ ਨੂੰ ਮੌਕਾ ਦਿੱਤਾ ਪੰਜਾਬ ਦੀ, ਦੇਸ਼ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ।
ਪਿੱਛੇ ਆ। ਇਹਨੂੰ ਉੱਤੇ ਕਰ। ਚੱਲ ਠੀਕ। ਠੀਕ ਠੀਕ, ਕੋਈ ਨਾ।
ਗੁਰੂ ਸਾਹਿਬ ਮਿਹਰਬਾਨ ਹੈ ਜੀ, ਮੈਂ ਤਾਂ ਬਸ ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ।
ਸੰਧਵਾਂ ਸਾਹਿਬ, ਜਿਸ ਤਰ੍ਹਾਂ ਦੇ ਪੰਜਾਬ ਦੇ ਰੁਝਾਨ ਆਏ ਨੇ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ, ਬਾਨਵੇਂ ਤੋਂ ਚੁਰਾਨਵੇਂ ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਅਹ, ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰ- ਕਿਰਪਾ ਹੋਣੀ ਚਾਹੀਦੀ ਸਾਰਿਆਂ ਦੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ।
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ੍ਹ ਢਾਏ ਗਏ ਨੇ, ਜੇ ਸੰਧੂ ਦੀ ਅਹ, ਰੰਧਾਵਾ ਜੀ ਹੋਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਹੋਣਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਸਮਝਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ।
ਕੀ ਕਾਰਨ ਹੈ ਕਿ ਸੀਟ?
ਸੰਧੂ ਸਾਹਿਬ, ਨਿਗਮ ਦੀਆਂ ਚੋਣ, ਨਿਗਮ ਚੋਣਾਂ ਆ ਰਹੀਆਂ
ਇਹ ਤਾਂ ਤੁ- ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਸੰਧਵਾਂ ਸਾਹਿਬ, ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਚਾਲੀ ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹ ਉਹਦੇ ਵਾਸਤੇ ਕੋਈ ਹਾਅ ਦਾ ਨਾਰਾ ਵੱਜਾ ਨਹੀਂ ਪੰਜਾਬ 'ਚ ਜਿੱਦਾਂ ਦਾ ਵੱਜਣਾ ਚਾਹੀਦਾ ਸੀ।
ਜੀ, ਨਿਗਮ ਚੋਣਾਂ।
ਦੇਖੋ ਜੀ, ਅਹ, ਪੰਥ ਲਈ, ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਦੇ ਗੁਰੂ ਸਾਹਿਬ ਨੇ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ। ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ। ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ।
ਉਹ ਆਈਡੀਆ ਤੇ ਕਰ ਯਾਰ।
ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ।
ਨਿਗਮ ਚੋਣਾਂ ਆ ਰਹੀਆਂ ਜੀ, ਕੀ ਤਿਆਰੀਆਂ ਨੇ?
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਤਾਂ ਸਾਂਝਾ ਹੁੰਦਾ ਸਾਰਿਆਂ ਦਾ।
ਉੱਤੇ ਕਰ।
ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਦਿਓ। ਹੋ ਗਿਆ।